ਇੱਕ ਔਰਤ ਦੇ ਕੰਨ ਦੇ ਵਿੱਚੋਂ ਸ਼ਰੇਆਮ ਵਾਲੀਆਂ ਲਾਹੀਆਂ ਗਈਆਂ ਨੇ। ਦੱਸ ਦਈਏ ਕਿ ਔਰਤ ਜਦੋਂ ਘਰ ਤੋਂ ਆਪਣੇ ਦਵਾਈ ਲੈਣ ਦੇ ਲਈ ਨਿਕਲੀ ਸੀ ਤਾਂ ਦਵਾਈ ਲੈ ਕੇ ਜਦੋਂ ਘਰ ਵਾਪਸੀ ਕਰ ਰਹੀ ਸੀ ਤਾਂ ਰਸਤੇ ਦੇ ਵਿੱਚ ਉਸ ਦੇ ਮਗਰ ਇਹ ਦੋ ਸਨੈਚਰ ਲੱਗ ਜਾਂਦੇ ਨੇ। ਹਾਲਾਂਕਿ ਜਿਨ੍ਹਾਂ ਦੇ ਵਿੱਚੋਂ ਇੱਕ ਜਦੋਂ ਬਜ਼ੁਰਗ ਔਰਤ ਆਪਣੇ ਘਰ ਦੇ ਨੇੜੇ ਪਹੁੰਚਦੀ ਹੈ ਤਾਂ ਉਸ ਸਮੇਂ ਦੱਬੇ ਪੈਰੀ ਪਿੱਛੋਂ ਆਉਂਦਾ ਹੈ ਤੇ ਆਉਂਦੇ ਸਾਰ ਹੀ ਬਜ਼ੁਰਗ ਔਰਤ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਲਾਹੁਣ ਦੀ ਉਸਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਬਜ਼ੁਰਗ ਹੇਠਾਂ ਵੀ ਡਿੱਗ ਜਾਂਦੀ ਹੈ, ਪਰ ਫਿਰ ਵੀ ਉਸ ਜੋ ਬਦਮਾਸ਼ ਹੁੰਦਾ ਉਸ ਦੇ ਵੱਲੋਂ ਔਰਤ ਦੇ ਕੰਨ ਨਹੀਂ ਛੱਡੇ ਜਾਂਦੇ ਤੇ ਅੰਤ ਦੇ ਵਿੱਚ ਉਹ ਨੌਜਵਾਨ ਵਾਲੀਆਂ ਲਾ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਘਟਨਾ Pathankot ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦਿਨ ਦਿਹਾੜੇ ਸ਼ਰੇਆਮ ਇੱਕ ਗਲੀ ਦੇ ਵਿੱਚ ਵੜ ਕੇ ਇੱਕ ਔਰਤ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਲਾਹੀਆਂ ਗਈਆਂ ਨੇ। ਹਾਲਾਂਕਿ ਜਿਸ ਤੋਂ ਬਾਅਦ ਔਰਤ ਜ਼ਖਮੀ ਵੀ ਹੁੰਦੀ ਹੈ ਤੇ ਬੜੀ ਮੁਸ਼ਕਲ ਦੇ ਨਾਲ ਦੱਸਿਆ ਜਾ ਰਿਹਾ ਕਿ ਬਜ਼ੁਰਗ ਔਰਤ ਨੂੰ ਖੜਾ ਕੀਤਾ ਜਾਂਦਾ ਹੈ ਤੇ ਫਿਰ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਇਹੀ ਗੁਹਾਰ ਲਗਾਈ ਗਈ ਹੈ ਕਿ ਜਲਦ ਤੋਂ ਜਲਦ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਕਿਸੇ ਹੋਰ ਦਾ ਕੋਈ ਨੁਕਸਾਨ ਨਾ ਹੋ ਸਕੇ। ਤਾਂ Pathankot ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦਿਨ ਦਿਹਾੜੇ ਇੱਕ ਔਰਤ ਦੇ ਕੰਨ ਦੇ ਵਿੱਚੋਂ ਵਾਲੀਆਂ ਲਾਹੀਆਂ ਗਈਆਂ ਨੇ।
ਇਹ ਮੈਂ ਤੇ ਆਪਣੀ ਦੁਕਾਨ ਉੱਥੋਂ ਆਉਂਦੀ ਵੀ ਡਾਕਟਰ ਦੇ ਦਵਾਈ ਲੈ ਕੇ, ਮੇਰੇ ਪਿੱਛੇ ਪਿੱਛੇ ਆਉਂਦਾ ਪਿਆ। ਮੈਂ ਤਾਂ ਦੇਖਿਆ ਨਹੀਂ, ਮਤਲਬ ਪਿੱਛੇ ਨਹੀਂ ਮੈਂ ਦੇਖਿਆ ਕੌਣ ਕੌਣ ਹੈ ਕੌਣ ਨਹੀਂ। ਮੈਂ ਤਾਂ ਆਪਣੇ ਧਿਆਨ ਤੁਰੀ ਆਈ ਆਪਣੀ ਸਾਡੀ ਗਲੀ 'ਚ ਆ ਕੇ, ਇੱਥੇ ਆ ਕੇ ਤੇ ਉਹਨੇ ਪਿੱਛੋਂ ਮੈਨੂੰ ਪਿੱਛੋਂ ਫੜ ਲਿਆ ਤੇ ਕੰਨ ਚੰਗੀ ਤਰ੍ਹਾਂ ਝੰਜੋੜ ਚ ਮੇਰੀ ਚੁੰਨੀ ਸੀ, ਮੈਂ ਇੱਦਾਂ ਦਾ ਕਰਕੇ ਲਪੇਟ ਕੇ ਨਾ ਬਸ ਉਹ ਲੈ ਗਿਆ। ਲੈ ਜਦੋਂ ਜਾਣ ਲੱਗਾ ਨਾ, ਮੈਨੂੰ ਧੱਕਾ ਦੇ ਕੇ ਸੁੱਟ ਗਿਆ। ਇੱਥੇ ਤੇ ਮਗਰ ਤੇ ਇੱਕੋ ਹੀ ਆਇਆ ਤੇ ਇੱਕ ਪਿੱਛੇ ਹੀ ਮੋਟਰਸਾਈਕਲ ਤੇ ਬੈਠਦਾ ਹੀ ਘਰੇ। ਹਾਂਜੀ, ਉਹ ਬਸ ਜਿਉਂ ਉਹ ਅੱਗੇ ਸਟਾਰਟ ਕੀਤੇ ਦਾ ਸੀ, ਚਲ ਗਏ। ਮੈਂ ਫਟਾਫਟ ਮੈਂ ਨਾਲ ਦੀ ਗੁਆਂਢਣ ਬਾਜ ਮਾਰੀ, ਉਹ ਨਿਕਲੀ ਬਾਹਰ ਫਿਰ। ਮੈਂ ਕਿਹਾ, ਪਰ ਉਹਨੂੰ ਦੇਖੇ ਥੋੜੇ ਬਹੁਤੇ, ਮੈਂ ਨਹੀਂ ਦੇਖੇ।
ਮਾਤਾ ਮੇਰੇ ਗਏ ਸੀਗੇ ਮੈਡੀਕਲ ਸਟੋਰ ਤੇ ਦਵਾਈ ਲੈਣ, ਉੱਥੋਂ ਵਾਪਸ ਆਉਂਦੇ ਪਏ ਸੀਗੇ ਤੇ ਇਹਨਾਂ ਪਿੱਛੇ ਦੋ ਮੁੰਡੇ ਲੱਗ ਗਏ। ਜਿੱਦਾਂ ਹੀ ਮਾਤਾ ਘਰ ਨੂੰ ਆਉਂਦੇ ਪਏ ਸੀ, ਆਪਣੀ ਗਲੀ ਵੱਲ ਨੂੰ ਹੋਇਆ, ਮੁੰਡਾ ਇੱਕ ਮੋਟਰਸਾਈਕਲ ਤੋਂ ਉਤਰ ਕੇ ਮੰਮੀ ਪਿੱਛੇ ਆ ਗਿਆ। ਪਿੱਛੇ ਆ ਕੇ ਥੋੜਾ ਜਿਹਾ ਜਿੱਦਾਂ 50 ਕੁ ਮੀਟਰ ਆਪਾਂ ਅੱਗੇ ਨੂੰ ਆਉਂਦੇ ਆ ਤੇ ਅੱਗੇ ਆ ਕੇ ਘਰ ਦੇ ਨੇੜੇ ਹੀ ਵਾਲੀਆਂ ਖੋਹ ਕੇ ਲੈ ਗਿਆ ਤੇ ਜਾਂਦੇ ਬਾਰ ਮੰਮੀ ਨੂੰ ਧੱਕਾ ਦੇ ਕੇ ਗਿਆ। ਹੁਣ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਚਲੋ ਜੋ ਸਾਡੇ ਨਾਲ ਹੋਇਆ ਅੱਗੇ ਤੋਂ ਕਿਸੇ ਨਾਲ ਨਾ ਹੋਵੇ, ਇਸ ਵਾਰਦਾਤ ਤੇ ਸ਼ਿਕੰਜਾ ਕੱਸਿਆ ਜਾਵੇ।